ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਫੁੱਲ ਗੋਭੀ ਬਾਰੇ, ਜਿਵੇਂ ਕਿ ਆਪਾਂ ਫੁੱਲ ਗੋਭੀ ਖਰੀਦਦੇ ਹਾਂ ਹੁਣ, ਤੇ ਫੁੱਲ ਗੋਭੀ ਦਾ ਸੀਜ਼ਨ ਆ ਗਿਆ ਜੀ। ਤੇ ਇਹ ਜਿਵੇਂ ਹੁਣ ਬਹੁਤ ਜ਼ਿਆਦਾ ਮਹਿੰਗੀ ਹੈਗੀ, ਸੀਜ਼ਨ ਜਦੋਂ ਆਉਂਦਾ ਆਉਂਦਾ ਗਾ ਗੋਭੀ ਦਾ, ਤਾਂ ਇਹ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਹੈ ਜੀ। ਤੇ ਆਪਾਂ ਗੋਭੀ ਖਰੀਦਦੇ ਵੀ ਹੈਗੇ ਸਬਜ਼ੀ ਬਣਾਉਣ ਲਈ। ਤੇ ਇਹਨੂੰ ਆਪਾਂ ਜੀ ਇਹਦੇ ਫੁੱਲ ਤਾਂ ਆਪਾਂ ਇਸ ਤਰੀਕੇ ਨਾਲ ਸਬਜ਼ੀ 'ਚ ਵਰਤ ਲੈਂਦੇ ਆਂਗੇ, ਤੇ ਇਹਦੇ ਡੰਡਲ ਆਪਾਂ ਗੋਭੀ ਦੇ ਤੇ ਬੇਕਾਰ ਸਮਝ ਕੇ ਸੁੱਟ ਦਿੰਨੇ ਆ ਜੀ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਇਹਨਾਂ ਦਾ ਦੱਸਾਂਗੇ, ਕੁਛ ਰੈਸਪੀ ਬਣਾਵਾਂਗੇ ਇਹਨਾਂ ਦੀ, ਤੇ ਤੁਸੀਂ ਵੀ ਵੀਡੀਓ ਜ਼ਰੂਰ ਵੇਖੋ ਜੀ ਐਂਡ ਤੱਕ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਗੋਭੀ ਜਿਵੇਂ ਹੁਣ ਬਹੁਤ ਜ਼ਿਆਦਾ ਮਹਿੰਗੀ ਹੈਗੀ, ਤੇ ਇਸ ਤਰੀਕੇ ਨਾਲ ਜੀ ਇਹਦਾ ਫੁੱਲਾਂ ਦਾ weight ਘੱਟ ਹੁੰਦਾ ਜੀ ਤੇ ਡੰਡਲਾਂ ਦਾ weight ਹੀ ਜ਼ਿਆਦਾ ਹੁੰਦਾ ਗਾ ਵਜਨ, ਤੇ ਇਹਦੇ ਕਾਰਨ ਜੀ ਤੇ ਬਹੁਤ ਜ਼ਿਆਦਾ ਮਹਿੰਗੀ ਵੀ ਆ ਗੋਭੀ, ਤੇ ਵਜਨ 'ਚ ਥੋੜ੍ਹੀ ਚੜ੍ਹਦੀ ਹੈਗੀ। ਤੇ ਸਬਜ਼ੀ ਬਣਾਉਣ ਲਈ ਤਾਂ ਘੱਟ ਨਿਕਲਦੀ ਹੈ ਇਹ, ਤੇ ਡੰਡਲ ਇਹਦੇ ਜ਼ਿਆਦਾ ਹੋ ਜਾਂਦੇ ਜੀ। ਇਹ ਆਪਾਂ ਬੇਕਾਰ ਸਮਝ ਕੇ ਸਿੱਟ ਦਿੰਨੇ ਆਂਗੇ, ਤੇ ਆਪਾਂ ਇੰਨੇ ਪੈਸੇ ਲਾਏ ਹੁੰਦੇ ਜੀ ਇਹ ਤੇ। ਤੇ ਆਹ ਵੀਡੀਓ ਵੇਖਣ ਤੋਂ ਬਾਅਦ ਜੀ ਤੁਸੀਂ ਕਦੇ ਵੀ ਗੋਭੀ ਦੇ ਡੰਡਲ ਬੇਕਾਰ ਸਮਝ ਕੇ ਨਹੀਂ ਸੁੱਟੋਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਤੇ ਚਲੋ ਜੀ ਵੀਡੀਓ ਸਟਾਰਟ ਕਰਦੇ ਆਪਾਂ, ਤੇ ਅੱਜ ਆਪਾਂ ਤੁਹਾਨੂੰ ਕੀ ਬਣਾ ਕੇ ਦਿਖਾਵਾਂਗੇ ਇਹਦਾ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਸਭ ਤੋਂ ਪਹਿਲਾਂ ਆਪਾਂ ਗੋਭੀ ਦੇ ਫੁੱਲ ਅਲੱਗ ਕਰ ਲਏਗੇ, ਤੇ ਆਪਾਂ ਇੱਥੇ ਇਕੱਲੇ ਡੰਡਲ ਦੀ ਰੈਸਪੀ ਤਿਆਰ ਕਰਾਂਗੇ ਗੋਭੀ ਦੇ ਡੰਡਲ ਤੋਂ। ਤੇ ਇਹਦੇ ਲਈ ਜੀ ਆਪਾਂ ਸਾਰੇ ਇਹ ਪਹਿਲਾਂ ਇਹ ਚੀਜ਼ਾਂ ਅਲੱਗ ਕਰ ਲਾਂਗੇ ਗੋਭੀ ਤੋਂ, ਇਸ ਤਰੀਕੇ ਨਾਲ ਡੰਡਲ ਤੋਂ, ਤੇ ਸਾਰੇ ਘਰਾਂ ਇਹ ਮੋਟੇ-ਮੋਟੇ ਪੀਸ ਆਪਾਂ ਅਲੱਗ ਕਰ ਦੇਣੇਗੇ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਪਹਿਲਾਂ ਆਪਾਂ ਇਹ ਸਾਰੀਆਂ ਚੀਜ਼ਾਂ ਤੇ ਇਹ ਅਲੱਗ ਕਰ ਲਾਂਗੇ, ਪੂਰੇ ਡੰਡਲ ਤੋਂ ਇਹ ਸਾਰੀਆਂ ਹਟਾ ਦਾਂਗੇ ਆਪਾਂ। ਤੇ ਇਹ ਵੇਖੋ ਜੀ, ਆਪਾਂ ਇਹ ਇਹ ਚੀਜ਼ਾਂ ਅਲੱਗ ਉਤਾਰ ਕੇ ਰੱਖਤੀਆਂ ਸਾਰੀਆਂ, ਤੇ ਇਹ ਆਪਣੇ ਇਹ ਡੰਡਲ ਜੇ ਰਹਿ ਗਏ ਇਕੱਲੇ, ਤੇ ਇਹਨਾਂ ਨੂੰ ਵੀ ਆਪਾਂ ਛਿੱਲ ਲਾਂਗੇ। ਇਹਨਾਂ ਨੂੰ ਵੀ ਆਪਾਂ ਉੱਪਰ ਉੱਪਰੋਂ ਛਿੱਲ ਲਾਂਗੇ, ਤੇ ਇਕੱਲਾ ਆਪਾਂ ਇਹਨਾਂ ਦਾ ਵਿੱਚੋਂ ਵਾਲਾ ਹਿੱਸਾ ਵਰਤਾਂਗੇ, ਕਿਉਂਕਿ ਇਹ ਜਿਹੜੀ ਚੀਜ਼ ਹੁੰਦੀ ਉੱਪਰ ਇਹਨਾਂ ਦਾ ਛਿਲਕਾ ਇਹ ਬਹੁਤ ਜ਼ਿਆਦਾ ਹਾਰਡ ਹੁੰਦਾ, ਕਰੜਾ ਇਹ, ਤੇ ਇਸ ਲਈ ਆਪਾਂ ਇਹ ਵਿੱਚ ਵਾਲੀ ਚੀਜ਼ ਹੀ ਵਰਤਾਂਗੇ। ਇਹ ਇਹ ਸੌਫਟ ਹੁੰਦੀ ਹੈ ਇਹ। ਇਹ ਵੇਖੋ ਜੀ, ਇਹ ਆਪਾਂ ਇਸ ਤਰੀਕੇ ਨਾਲ ਤਿੰਨੋਂ ਡੰਡਲ ਛਿੱਲ ਲਏ ਆਪਾਂ, ਤੇ ਬਹੁਤ ਹੀ ਵਧੀਆ ਸੌਫਟ ਰਹਿੰਦੇ ਇਹ ਜਿਹੜੇ ਆਪਾਂ ਛਿੱਲ ਕੇ ਇਹ ਤਿਆਰ ਕਰੇ ਆ। ਤੇ ਇਸੇ ਤਰੀਕੇ ਨਾਲ ਹੀ ਜੀ ਇਹ ਵਾਲੇ ਡੰਡਲ ਆਪਾਂ ਨੇ ਤੇ ਉੱਪਰੋਂ ਆਪਾਂ ਨੇ ਜਿਹੜਾ ਇਹਦਾ ਕਰੜਾ ਜਿਹਾ ਛਿਲਕਾ ਗਾ, ਤੇ ਇਹ ਆਪਾਂ ਨੇ ਉਤਾਰ ਦੇਣਾ ਜਿਹੜਾ ਸਖਤ ਛਿਲਕਾ ਇਹਦਾ। ਤੇ ਇਸ ਤਰੀਕੇ ਨਾਲ ਇਹ ਵੀ ਵਿੱਚੋਂ ਸੌਫਟ ਸੌਫਟ ਇਹ ਨਿਕਲ ਆਉਣਗੇ। ਇਹ ਵੇਖੋ, ਤੇ ਇਹ ਵੀ ਆਪਾਂ ਸਾਰੇ ਛਿੱਲ ਲਾਂਗੇ ਜੀ। ਤੇ ਜੇਕਰ ਤੁਹਾਨੂੰ ਕੋਈ ਜ਼ਿਆਦਾ ਹੀ ਹਾਰਡ ਜਿਹਾ ਲੱਗਦਾ, ਕਰੜਾ ਜਿਹਾ ਲੱਗਦਾ, ਤਾਂ ਉਹ ਤੁਸੀਂ ਰਹਿਣ ਦੇਣਾ, ਕਿਉਂਕਿ ਥੋੜੇ ਕੱਚੇ ਕੱਚੇ ਜਿਹੇ ਚਾਹੀਦੇ ਆ ਵੀ ਆਪਾਂ ਨੂੰ। ਤੇ ਇਦਾਂ ਦੇ ਇਹ ਆਪਾਂ ਛਿੱਲ ਕੇ ਸਾਰੇ ਤੇ ਤਿਆਰ ਕਰ ਲੈਣੇ ਹੈਗੇ। ਤੇ ਇਹ ਵੇਖੋ ਜੀ, ਇਹ ਆਪਾਂ ਛਿੱਲ ਕੇ ਇਸ ਤਰੀਕੇ ਨਾਲ ਰੱਖ ਲਏ ਹੈਗੇ ਤੇ ਕੱਚੇ ਕੱਚੇ ਇਹ ਆਪਾਂ ਸਾਰੇ ਵਿੱਚੋਂ ਇਹ ਕੱਢ ਲਏ ਹੈਗੇ। ਤੇ ਇਹਨਾਂ ਦੇ ਛਿਲਕੇ ਆਪਾਂ ਇਸ ਤਰੀਕੇ ਨਾਲ ਉਤਾਰਤੇ ਹੈਗੇ। ਇਹ ਵੇਖੋ, ਛਿਲਕੇ ਆਪਾਂ ਸਾਰੇ ਉਤਾਰਤੇ ਇਹਨਾਂ ਦੇ। ਤੇ ਹੁਣ ਜਿਹੜੇ ਇਹ ਡੰਡਲ ਆਗੇ ਤੇ ਇਹਨਾਂ ਦੇ ਵੀ ਆਪਾਂ ਇਹਨਾਂ ਦੀ ਤਰ੍ਹਾਂ ਤੇ ਪੀਸ ਕਰ ਲਾਂਗੇ ਛੋਟੇ, ਕਿਉਂਕਿ ਇਹ ਬਹੁਤ ਜ਼ਿਆਦਾ ਮੋਟੇ ਆ। ਚਾਰ ਚਾਰ ਪੰਜ ਪੰਜ ਪੀਸ ਹੋਣਗੇ ਇਹਨਾਂ ਦੇ, ਤੇ ਉਹ ਵੀ ਆਪਾਂ ਬਰੀਕ ਕਰ ਲੈਣੇ ਆਂਗੇ ਕੱਟ ਕੇ। ਤੇ ਇਹ ਵੇਖੋ ਜੀ, ਇਹ ਵੀ ਆਪਾਂ ਇਸ ਤਰੀਕੇ ਨਾਲ ਬਰੀਕ ਕੱਟ ਲਏ ਹੈਗੇ। ਤੇ ਹੁਣ ਆਪਾਂ ਇਹਨਾਂ ਨੂੰ ਧੋ ਲਾਂਗੇ ਚੰਗੀ ਤਰ੍ਹਾਂ, ਤੇ ਬਹੁਤ ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰਨਾ ਆਪਾਂ ਧੋ ਕੇ। ਤੇ ਆਪਾਂ ਧੋ ਕੇ ਚੰਗੀ ਤਰ੍ਹਾਂ ਰੱਖ ਲਏ ਜੀ। ਹੁਣ ਆਪਾਂ ਇਹਨਾਂ ਨੂੰ ਰੱਖ ਲਾਂਗੇ ਸਾਈਡ ਤੇ। ਤੇ ਲੋ ਜੀ, ਇੱਥੇ ਆਪਾਂ ਲੈ ਲਿਆ ਇੱਕ ਬਰਤਨ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਤਾਂ ਵੇਸਣ। ਵੇਸਣ ਤੁਸੀਂ ਆਪਦੇ ਹਿਸਾਬ ਨਾਲ ਲੈ ਲੈਣਾ ਜੀ, ਜਿੰਨੇ ਕਿ ਇਹ ਡੰਡਲ ਹੈਗੇ ਹੈਗੇ ਤੇ ਓਨਾ ਕੁ ਵੇਸਣ ਹੀ ਲੈਣਾ, ਜ਼ਿਆਦਾ ਲੈਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ ਵੇਸਣ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜੀ ਜਿਹੀ ਲਾਲ ਮਿਰਚ ਦਾ ਪਾਊਡਰ। ਜੇਕਰ ਤੁਸੀਂ ਹਰੀ ਮਿਰਚ ਪਾਉਣਾ ਚਾਹੁੰਦੇ ਆ ਤਾਂ ਹਰੀ ਮਿਰਚ ਪਾ ਸਕਦੇ ਆ ਇਹਦੇ ਵਿੱਚ ਕੱਟ ਕੇ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ, ਥੋੜਾ ਜਿਹਾ ਆਪਾਂ ਲਵਾਂਗੇ ਗਰਮ ਮਸਾਲਾ, ਬਿਲਕੁਲ ਘੱਟ ਪਾਵਾਂਗੇ। ਸਵਾਦ ਦੇ ਅਨੁਸਾਰ ਨਮਕ ਪਾ ਲਾਂਗੇ ਜੀ ਆਪਾਂ ਇਹਦੇ ਵਿੱਚ। ਅੱਧਾ ਕੁ ਚਮਚ ਇੱਥੇ ਆਪਾਂ ਧਨੀਏ ਪਾਊਡਰ ਦਾ ਲਵਾਂਗੇ ਜੀ। ਤੇ ਜੇਕਰ ਤੁਹਾਡੇ ਕੋਲ ਹਰਾ ਧਨੀਆ ਹੈਗਾ ਤਾਜ਼ਾ ਤਾਂ ਤੁਸੀਂ ਉਹ ਲੈ ਸਕਦੇ ਇੱਥੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਕੁ ਚਮਚ ਚਾਟ ਮਸਾਲੇ ਦਾ। ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਹੋਊਗਾ, ਚਟਪਟਾ। ਤੇ ਇਹ ਆਪਾਂ ਥੋੜੀ ਜਿਹੀ ਕਸਤੂਰੀ ਮੇਥੀ ਲੈਤੀ ਹੈ। ਜੇਕਰ ਕਸਤੂਰੀ ਮੇਥੀ ਦਾ ਸਵਾਦ ਤੁਹਾਨੂੰ ਨਹੀਂ ਪਸੰਦ ਆਏਗਾ ਤਾਂ ਤੁਸੀਂ ਨਾ ਪਾਇਓ। ਤੇ ਆਪਾਂ ਥੋੜੀ ਜਿਹੀ ਪਾਈ ਹੈਗੀ ਇਹਦੇ ਵਿੱਚ। ਤੇ ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ, ਮਸਾਲਿਆਂ ਨੂੰ ਸਾਰਿਆਂ ਨੂੰ ਤੇ ਵੇਸਣ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਪਹਿਲਾਂ, ਤਾਂ ਕਿ ਇਹ ਸਾਰੇ ਮਸਾਲੇ ਚੰਗੀ ਤਰ੍ਹਾਂ ਇਹਦੇ ਵਿੱਚ ਵੇਸਣ ਚ ਰਲ ਜਾਣ।
ਤੇ ਹੁਣ ਆਪਾਂ ਇਹਦਾ ਥੋੜਾ ਥੋੜਾ ਪਾਣੀ ਪਾ ਕੇ ਜੀ ਤੇ ਇਹਦਾ ਇੱਕ ਘੋਲ ਤਿਆਰ ਕਰ ਲਾਂਗੇ। ਜ਼ਿਆਦਾ ਪਾਣੀ ਨਹੀਂ ਇੱਕਦਮ ਪਾਉਣਾ ਹੈਗਾ, ਥੋੜਾ ਥੋੜਾ ਪਾਣੀ ਪਾ ਕੇ ਤੇ ਇਹਦਾ ਵਧੀਆ ਜਿਹਾ ਘੋਲ ਤਿਆਰ ਕਰ ਲੈਣਾ। ਤੇ ਜਿਹੜੀਆਂ ਇਹਦੀਆਂ ਆਹ ਗੰਢਾਂ ਜਿਹੀਆਂ ਰਹਿ ਜਾਂਦੀਆਂ ਕਈ ਵਾਰ ਵੇਸਣ ਦੀਆਂ, ਇਹ ਨਾ ਰਹਿਣ, ਚੰਗੀ ਤਰ੍ਹਾਂ ਵੇਸਣ ਦਾ ਘੋਲ ਵਧੀਆ ਤਿਆਰ ਕਰ ਲੈਣਾ। ਤੇ ਇਸ ਤਰੀਕੇ ਦਾ ਘੋਲ ਤਿਆਰ ਕਰ ਲਿਆ ਜੀ ਆਪਾਂ, ਤੇ ਚੰਗੀ ਤਰ੍ਹਾਂ ਇਹਦੀਆਂ ਗੰਢਾਂ ਜਿਹੀਆਂ ਮਿਕਸ ਕਰ ਲਈਆਂ। ਤੇ ਇਹ ਵੇਖੋ, ਨਾ ਜ਼ਿਆਦਾ ਆਪਾਂ ਨੇ ਪਤਲਾ ਰੱਖਿਆ ਇਹ ਵੇਸਣ ਤੇ ਨਾ ਜ਼ਿਆਦਾ ਗਾੜਾ, ਇਸ ਤਰੀਕੇ ਦਾ ਘੋਲ ਤਿਆਰ ਕਰ ਲੈਣਾ ਇਹਦਾ। ਤੇ ਹੁਣ ਜਿਹੜੇ ਇਹ ਆਪਾਂ ਗੋਭੀ ਦੇ ਡੰਡਲ ਇਹ ਕੱਟ ਕੇ ਰੱਖੇ ਜੀ, ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਵੇਸਣ ਦੇ ਵਿੱਚ ਰਲਾ ਲਾਂਗੇ, ਲਪੇਟ ਲਾਂਗੇ ਵੇਸਣ ਇਹਨਾਂ ਤੇ, ਚੰਗੀ ਤਰ੍ਹਾਂ ਕੋਟਿੰਗ ਕਰ ਲਾਂਗੇ ਜੀ। ਤੇ ਹੁਣ ਆਪਣਾ ਇੱਧਰ ਤੇਲ ਗਰਮ ਹੈਗਾ, ਤੇ ਤੇਲ ਦੇ ਵਿੱਚ ਆਪਾਂ ਫਰਾਈ ਕਰ ਲਾਂਗੇ ਇਹਨਾਂ ਨੂੰ ਕੱਲੇ ਕੱਲਿਆਂ ਨੂੰ ਇਸ ਤਰੀਕੇ ਨਾਲ। ਸਾਰੇ ਆਪਾਂ ਇਸੇ ਤਰੀਕੇ ਨਾਲ ਹੀ ਛੱਡ ਲਾਂਗੇ ਇਹ। ਤੇ ਸਾਰੇ ਆਪਾਂ ਇਸ ਤਰੀਕੇ ਨਾਲ ਵਾਧੂ ਸਾਰੇ ਪਾ ਲਾਂਗੇ ਜੀ ਇਹਦੇ ਵਿੱਚ। ਤੇ ਇਹ ਵੇਖੋ ਜੀ, ਇਹ ਅੱਧੇ ਆਪਾਂ ਪਾਤੇ ਇਹਦੇ ਵਿੱਚ ਤੇ ਅੱਧੇ ਹਜੇ ਬਾਕੀ ਰਹਿੰਦੇ ਹੈਗੇ, ਦੋ ਪੂਰ ਹੋ ਜਾਣਗੇ ਇਹ, ਦੋ ਵਾਰਾਂ ਦੇ ਵਿੱਚ ਨਿਕਲਣਗੇ ਇਹ। ਤੇ ਹੁਣ ਆਪਾਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਪਕਾਵਾਂਗੇ ਜੀ। ਤੇ ਜੇਕਰ ਆਪਾਂ ਜ਼ਿਆਦਾ ਤੇਜ਼ ਫਲੇਮ ਕਰ ਦਾਂਗੇ ਗੈਸ ਦਾ, ਤਾਂ ਇਹ ਬਾਹਰੋਂ ਪੱਕ ਜੂਗਾ ਵੇਸਣ ਤੇ ਅੰਦਰੋਂ ਇਹ ਕੱਚੇ ਰਹਿ ਜਾਣਗੇ। ਇਸ ਲਈ ਆਪਾਂ ਮੀਡੀਅਮ ਜਿਹੇ ਫਲੇਮ ਤੇ ਪਕਾਵਾਂਗੇ ਇਹਨਾਂ ਨੂੰ, ਤਾਂ ਕਿ ਇਹ ਵਿੱਚੋਂ ਵੀ ਚੰਗੀ ਤਰ੍ਹਾਂ ਪੱਕ ਜਾਣ। ਤੇ ਇਹ ਇੰਨੇ ਜ਼ਿਆਦਾ ਟੇਸਟੀ ਬਣਦੇ ਜੀ, ਤੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ, ਜਿਵੇਂ ਆਪਣਾ ਫਰੈਂਚ ਫਰਾਈ ਖਾਂਦੇ ਹੁੰਨੇ ਆਪਾਂ, ਉਸ ਤਰੀਕੇ ਦਾ ਟੇਸਟ ਆਊਗਾ ਇਹਦਾ ਬਿਲਕੁਲ। ਬਹੁਤ ਜ਼ਿਆਦਾ ਸਵਾਦ ਲੱਗਦੇ ਜੀ ਖਾਣ 'ਚ ਇਹ। ਤੇ ਨਹੀਂ ਆਪਾਂ ਇਹਨਾਂ ਨੂੰ ਬੇਕਾਰ ਸਮਝ ਕੇ ਸੁੱਟ ਦਿੰਨੇ ਆ, ਤੇ ਇਹਨਾਂ ਤੋਂ ਇਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਬਹੁਤ ਵਧੀਆ ਪਕੌੜੇ ਬਣਾ ਸਕਦੇ ਹਾਂ ਟੇਸਟੀ। ਤੇ ਇੱਕ ਵਾਰ ਜੇ ਤੁਸੀਂ ਇਹ ਬਣਾ ਕੇ ਖਾਓਗੇ ਤਾਂ ਕਦੇ ਵੀ ਇਹ ਤੁਸੀਂ ਗੋਭੀ ਦੇ ਡੰਡਲ ਸੁੱਟੋਗੇ ਨਹੀਂਗੇ, ਤੇ ਹਰ ਵਾਰ ਇਸ ਤਰੀਕੇ ਨਾਲ ਵਰਤਿਆ ਕਰੋਗੇ ਇਹਨਾਂ ਨੂੰ, ਤੇ ਤੁਹਾਨੂੰ ਵੀ ਇਹ ਬਹੁਤ ਜ਼ਿਆਦਾ ਪਸੰਦ ਆਉਣਗੇ ਜੀ। ਤੇ ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਹੈ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਬਹੁਤ ਹੀ ਕ੍ਰਿਸਪੀ ਇਹ ਆਪਣੇ ਬਣ ਕੇ ਤਿਆਰ ਹੁੰਦੇ ਹੈਗੇ ਪਕੌੜੇ, ਤੇ ਬੱਚਿਆਂ ਨੂੰ ਵੀ ਇਹ ਬਹੁਤ ਜ਼ਿਆਦਾ ਪਸੰਦ ਆਉਂਦੇ ਆ ਜੀ।
ਤੇ ਹੁਣ ਆਪਣੇ ਇਹ ਜੀ ਪਕੌੜੇ ਪੱਕ ਗਏ ਆ, ਅੱਧੇ ਕੁ ਤੱਕ ਪੱਕ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਗੈਸ ਨੂੰ ਕਰ ਦਾਂਗੇ ਤੇਜ਼। ਕੇਰਾ ਅੱਧੇ ਕੁ ਆਪਾਂ ਇਹ ਪਕਾਵਾਂਗੇ ਘੱਟ ਗੈਸ ਤੇ, ਤੇ ਬਾਅਦ ਚ ਜਦੋਂ ਪੱਕ ਜੇ ਜਾਣ ਤਾਂ ਫਿਰ ਆਪਾਂ ਇਹ ਫੁੱਲ ਫਲੇਮ ਕਰ ਦਾਂਗੇ, ਫੁੱਲ ਫਲੇਮ ਤੇ ਪਕਾ ਲਾਂਗੇ। ਹੁਣ ਆਪਾਂ ਇਹਨਾਂ ਨੂੰ ਵੱਧ ਗੈਸ ਕਰਤਾ ਤੇ ਵੱਧ ਗੈਸ ਤੇ ਫਰਾਈ ਕਰਾਂਗੇ ਹੁਣ ਇਹਨਾਂ ਨੂੰ, ਤਾਂ ਕਿ ਇਹ ਕ੍ਰਿਸਪੀ ਜੇ ਹੋ ਜਾਣ ਅੰਦਰੋਂ। ਤੇ ਹੁਣ ਆਪਣੇ ਪਕੌੜੇ ਬਣ ਕੇ ਤਿਆਰ ਆ ਜੀ ਬਿਲਕੁਲ। ਤੇ ਇਹਨਾਂ ਨੂੰ ਆਪਾਂ ਕੱਢ ਲਾਂਗੇ ਹੁਣ। ਤੇਲ ਇਹਨਾਂ ਨੂੰ ਚੰਗੀ ਤਰ੍ਹਾਂ ਛਾਣ ਲੈਣਾ ਇਸ ਤਰੀਕੇ ਨਾਲ। ਦੇਖੋ ਕਿੰਨੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਆ ਇਹ। ਤੇ ਇਦੂੰ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਪਕਾਉਣਾ ਹੈਗਾ, ਤੇ ਇੰਨੇ ਕੁ ਪਕਾਉਣੇ ਹੈਗੇ, ਨਹੀਂ ਤਾਂ ਫਿਰ ਜ਼ਿਆਦਾ ਵੇਸਣ ਜਿਹਾ ਪੱਕ ਜਾਂਦਾ ਗਾ, ਲਾਲ ਜਿਹਾ ਹੋ ਜਾਂਦਾ ਵੇਸਣ, ਤੇ ਉਹ ਖਾਣ 'ਚ ਫਿਰ ਟੇਸਟੀ ਨਹੀਂ ਲੱਗਦੇ ਹੈਗੇ। ਤੇ ਜਿਹੜੇ ਹੁਣ ਦੂਜਾ ਪੂਰ ਰਹਿੰਦਾ ਜੀ, ਉਹ ਵੀ ਆਪਾਂ ਇਸ ਤਰੀਕੇ ਨਾਲ ਹੀ ਪਾ ਲਾਂਗੇ ਤੇ ਇਹ ਵੀ ਤਿਆਰ ਕਰ ਲਾਂਗੇ ਬਣਾ ਕੇ। ਇਹ ਆਪਾਂ ਕੱਢ ਲਏ ਹੈਗੇ। ਤੇ ਇਹ ਵੀ ਹੁਣ ਆਪਾਂ ਚੰਗੀ ਤਰ੍ਹਾਂ ਇਸੇ ਤਰੀਕੇ ਨਾਲ ਹੀ ਫਰਾਈ ਕਰ ਲਈਏ ਘੱਟ ਗੈਸ ਤੇ, ਤੇ ਆਪਣਾ ਪੂਰੀ ਪਲੇਟ ਭਰ ਕੇ ਤਿਆਰ ਹੋ ਜੂਗੀ ਜੀ ਪਕੌੜਿਆਂ ਦੀ। ਤੇ ਲਓ ਜੀ, ਹੁਣ ਆਪਣੇ ਇਹ ਵੀ ਪਕੌੜੇ ਪੱਕ ਕੇ ਤਿਆਰ ਹੈਗੇ ਤੇ ਇਹਨਾਂ ਨੂੰ ਵੀ ਆਪਾਂ ਕੱਢ ਲਈਏ। ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੇ ਆ ਜੀ ਪਕੌੜੇ। ਤੇ ਆਪਾਂ ਬਾਜ਼ਾਰੋਂ ਇੰਨੇ ਇੰਨੇ ਮਹਿੰਗੇ ਲਿਆਉਂਦੇ ਆਂਗੇ ਤੇ ਆਪਾਂ ਡੰਡਲ ਬੇਕਾਰ ਸਮਝ ਕੇ ਸੁੱਟ ਦਿੰਨੇ ਆਂਗੇ। ਤੇ ਇਸ ਤਰੀਕੇ ਨਾਲ ਆਪਾਂ ਬਹੁਤ ਹੀ ਟੇਸਟੀ ਪਕੌੜੇ ਤਿਆਰ ਕਰ ਸਕਦੇ ਹਾਂ ਘਰ ਦੇ ਵਿੱਚ ਇਹਨਾਂ ਤੋਂ। ਤੇ ਇਹ ਵੇਖੋ ਜੀ, ਆਪਣੀ ਪਲੇਟ ਭਰ ਕੇ ਪਕੌੜਿਆਂ ਦੀ ਤਿਆਰ ਹੋ ਗਈ। ਤੇ ਦੇਖੋ ਕਿੰਨੇ ਜ਼ਿਆਦਾ ਵਧੀਆ ਇਹ ਲੱਗਦੇ ਹੈਗੇ, ਤੇ ਜਿੰਨੇ ਜ਼ਿਆਦਾ ਇਹ ਵਧੀਆ ਵੇਖਣ 'ਚ ਲੱਗਦੇ, ਉਨੇ ਜ਼ਿਆਦਾ ਇਹ ਖਾਣ 'ਚ ਸਵਾਦ ਆ ਜੀ। ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਜੀ ਇਹ, ਤੇ ਨਾਲੇ ਸੌਫਟ ਬਣ ਕੇ ਤਿਆਰ ਹੁੰਦੇ ਆ। ਇਹ ਨਹੀਂ ਹੈਗਾ ਵੀ ਇਹ ਕਰੜੇ ਜਿਹੇ ਬਣ ਜਾਣਗੇ, ਹਾਰਡ ਜਿਹੇ ਹੋ ਜਾਣਗੇ। ਇਹ ਵੇਖੋ, ਮਿੰਟੋ ਮਿੰਟ ਇਹ ਟੁੱਟ ਰਹੇ ਹੈਗੇ, ਪੋਲੇ ਪਏ ਆ ਬਿਲਕੁਲ।
ਤੇ ਤੁਸੀਂ ਵੀ ਇਸ ਤਰੀਕੇ ਨਾਲ ਜੀ ਪਕੌੜੇ ਬਣਾ ਕੇ ਇਹ ਖਾਣੇ ਆਂਗੇ ਗੋਭੀ ਦੇ। ਤਾਂ ਲੱਗਿਆ ਜੀ ਇਹਨਾਂ ਨੂੰ ਗਰਮ ਗਰਮ ਚਾਹ ਦੇ ਨਾਲ ਖਾਣ ਗਰਮ ਗਰਮ ਪਕੌੜੇ। ਤੇ ਤੁਸੀਂ ਵੀ ਇਹ ਜ਼ਰੂਰ ਟਰਾਈ ਕਰਨਾ ਜੀ, ਤੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ ਜੀ। ਬਹੁਤ ਜ਼ਿਆਦਾ ਟੇਸਟੀ ਬਣੇ ਜੀ, ਕੋਈ ਵੀ ਇਹ ਪਛਾਣ ਨਹੀਂ ਸਕਦਾ ਹੈਗਾ। ਜੇਕਰ ਤੁਸੀਂ ਕਿਸੇ ਨੂੰ ਇਹ ਬਣਾ ਕੇ ਖਵਾਓਗੇ ਨਾ, ਕਿਸੇ ਗੈਸਟ ਨੂੰ, ਰਿਸ਼ਤੇਦਾਰ ਨੂੰ, ਤਾਂ ਕੋਈ ਵੀ ਇਹ ਨਹੀਂ ਦੱਸ ਸਕਦਾ ਵੀ ਇਹ ਗੋਭੀ ਦੇ ਡੰਡਲਾਂ ਤੋਂ ਤਿਆਰ ਕਰੇ ਆ। ਹਰ ਇੱਕ ਨੂੰ ਇਹੀ ਲੱਗੂਗਾ ਵੀ ਇਹ ਆਲੂਆਂ ਤੋਂ ਬਣੇ ਹੋਏ ਆ। ਤੇ ਆਪਾਂ ਵੀ ਇਹ ਖਾ ਕੇ ਵੇਖਿਆ ਕਿ ਬਹੁਤ ਜ਼ਿਆਦਾ ਸਵਾਦ ਬਣੇ ਆ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਨਾਲ।